ਤੁਹਾਡਾ ਹੱਕ ਹੈ। ਜਿਹਦੇ ਨਾਲ ਮਰਜ਼ੀ ਹੋ ਜਾਇਆ ਕਰੋ, ਤੁਹਾਡਾ ਹੱਕ ਹੈ। ਵੋਟਾਂ ਦਾ ਤਾਂ ਮਹੀਨਾ 2 ਮਹੀਨੇ ਹੀ ਦੌਰ ਰਹਿੰਦਾ ਹੈ, ਉਦੋਂ ਜਿਹਦੇ ਨਾਲ ਮਰਜ਼ੀ ਹੋ ਜਾਇਆ ਕਰੋ, ਪਰ 4.75 ਸਾਲ ਪਿੰਡ ਦੇ ਹੱਕ 'ਚ ਰਿਹਾ ਕਰੋ, ਪਿੰਡ ਦੇ ਏਕੇ 'ਚ ਰਿਹਾ ਕਰੋ। 4.75 ਸਾਲ ਪਿੰਡ ਦੇ ਸਰਪੰਚ, ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਸਰਪੰਚ ਪਿੰਡ ਦਾ ਹੋਣਾ ਚਾਹੀਦਾ। ਇਹ ਡੈਮੋਕ੍ਰੇਸੀ ਦੀ ਨੀਂਹ ਕਿਹਾ ਜਾਂਦਾ ਇਹਨੂੰ। ਪਿੰਡਾਂ ਦੀ ਪੰਚਾਇਤਾਂ ਦੀਆਂ ਚੋਣਾਂ ਡੈਮੋਕ੍ਰੇਸੀ ਦੀ ਨੀਂਹ। ਔਰ ਨੀਂਹ ਜਿਹੜੀ ਹੈ, ਜਦੋਂ ਆਪਾਂ ਕੋਈ ਘਰ ਪਾਉਂਦੇ ਆ ਜਾਂ ਬਿਲਡਿੰਗ ਬਣਾਉਂਦੇ ਆ, ਭੱਠੇ ਵਾਲੇ ਕੋਲ ਜਾਂਦੇ ਆ, ਇੱਟਾਂ ਵਾਲੇ ਕੋਲੇ, ਉਹਨੂੰ ਇਹ ਕਹਿੰਦੇ ਆ, 1 ਰੁਪਈਆ, 2 ਰੁਪਈਏ ਭਾਵੇਂ ਰੇਟ ਵੱਧ ਲਾ ਲਈਂ, ਪਰ ਦੋਮ ਸੋਮ ਇੱਟ ਨਾ ਦੇਈਂ, ਮਾੜੀ ਪਿੱਲੀ ਇੱਟ ਨਾ ਦੇਈਂ, ਕਿਉਂਕਿ ਨੀਂਹ 'ਚ ਪਾਉਣੀ ਹੈ ਇੱਟ ਇਹ। ਸੋ ਨੀਂਹ ਜਿੰਨੀ ਮਜ਼ਬੂਤ ਹੋਊਗੀ, ਬਿਲਡਿੰਗ ਉਨੀ ਜ਼ਿਆਦਾ ਮਜ਼ਬੂਤ ਹੋਊਗੀ। ਤੁਸੀਂ ਨੀਹਾਂ, ਤੁਸੀਂ ਲੋਕਤੰਤਰ ਦੀਆਂ, ਤੁਸੀਂ ਅੱਜ ਜਿਹੜੇ ਆਏ ਹੋ, ਤੁਹਾਨੂੰ ਲੋਕਾਂ ਨੇ ਚੁਣਿਆ, ਕੋਈ 800 ਵੋਟਾਂ ਤੇ, ਕੋਈ 2000 ਵੋਟਾਂ ਤੇ, ਕਈ ਤਾਂ ਮਾਰਜਨ ਹੀ ਥੋੜ੍ਹੇ ਥੋੜ੍ਹੇ, ਕੋਈ 10 ਵੋਟਾਂ ਤੇ, ਕੋਈ 31 ਵੋਟਾਂ ਤੇ, ਪਰ ਲੋਕਾਂ ਦਾ ਪਿਆਰ ਹੈ ਜੀ। ਸੋ ਲੋਕਾਂ ਨੇ ਜੋ ਉਮੀਦ ਤੁਹਾਡੇ ਤੋਂ ਰੱਖੀ ਹੈ, ਉਹ ਤੇ ਪੂਰਾ ਉਤਰਨਾ ਹੈ। ਔਰ ਬਾਕੀ ਕੰਮ ਸਾਡਾ ਹੈ। ਅਸੀਂ ਇਹ ਨਹੀਂ ਦੇਖਦੇ, ਸਾਨੂੰ ਅਰਵਿੰਦ ਕੇਜਰੀਵਾਲ ਜੀ ਨੇ ਉਹ ਰਾਜਨੀਤੀ ਨਹੀਂ ਸਿਖਾਈ ਜਿਹੜੀ ਤੋੜਨ ਵਾਲੀ ਹੋਵੇ ਜਾਂ ਲੱਤਾਂ ਖਿੱਚਣ ਵਾਲੀ ਰਾਜਨੀਤੀ, ਵੀ ਐਸ ਗਲੀ ਚੋਂ ਆਪਾਂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ। ਅਸੀਂ ਪੁਲੀਆਂ ਪੱਟਣ ਵਾਲੀ ਰਾਜਨੀਤੀ ਨਹੀਂ ਕਰਦੇ। ਅਸੀਂ ਤਾਂ ਕਹਿੰਦੇ ਆ ਕਿ ਤੁਸੀਂ ਲਿਆਓ, ਸਾਡੇ ਕੋਲੇ ਮਤਾ ਪਾਓ, ਪਾ ਕੇ ਲਿਆਓ ਪੰਚਾਇਤ ਦਾ। ਪਿੰਡ ਦੇ ਸਭ ਤੋਂ ਪਹਿਲਾਂ ਇਕੱਠ ਕਰਕੇ ਪਹਿਲਾਂ ਇਹ ਲੋਕਾਂ ਨਾਲ ਸਲਾਹ ਕਰ ਲਓ, ਸਭ ਤੋਂ ਪਹਿਲੀਆਂ ਮੰਗਾਂ ਕਿਹੜੀਆਂ ਨੇ ਜਿਹੜੀਆਂ ਜ਼ਰੂਰੀ ਨੇ। ਸੜਕਾਂ, ਸਕੂਲ, ਸੋਲਰ ਲਾਈਟਾਂ, RO filter water, ਲਾਇਬ੍ਰੇਰੀਆਂ, ਜੋ ਤੁਸੀਂ ਪਿੰਡਾਂ ਦੇ ਵਾਸਤੇ ਮੰਗੋਗੇ। ਅਸੀਂ ਕਦੇ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਤੁਹਾਡਾ ਹੈ ਔਰ ਖਜ਼ਾਨੇ ਦਾ ਮੂੰਹ ਵੀ ਤੁਹਾਡੇ ਵੱਲ ਰਹੂਗਾ, ਮਾਲਕ ਤੁਸੀਂ ਹੋ ਖਜ਼ਾਨੇ ਦੇ। ਕੋਈ ਇਸ ਤਰ੍ਹਾਂ ਦਾ ਮਨ 'ਚ ਡਰ ਭੈ ਨਹੀਂ ਰੱਖਣਾ ਕਿ ਯਾਰ ਸਰਕਾਰ ਤਾਂ ਉਹਨਾਂ ਦੀ ਹੈ, ਉਹਨੇ ਪੈਸੇ ਦੇਣੇ ਨਹੀਂ। ਨਾ, ਤੁਸੀਂ ਗੱਲ ਕਰੋ, ਮਤਾ ਪਾਓ। ਮੈਨੂੰ ਦੁੱਖ ਹੈ, ਮੈਂ ਜਦੋਂ ਐਮਪੀ ਬਣਿਆ, ਬਹੁਤ ਸਾਰੀਆਂ ਪੰਚਾਇਤਾਂ ਮਤੇ ਨਹੀਂ ਪਾਉਂਦੀਆਂ ਸੀ।
ਵੀ ਕੰਮ ਮੈਂ ਪਿੰਡ 'ਚ ਪੈਸੇ ਦੇਣ ਨੂੰ ਤਿਆਰ ਹਾਂ, ਪੰਚਾਇਤ ਮਤਾ ਨਹੀਂ ਪਾਉਂਦੀ। ਕਾਰਨ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਆ, ਕਹਿੰਦੇ ਭਗਵੰਤ ਮਾਨ ਦੀ ਚੜ੍ਹਾਈ ਹੋ ਜੂ ਪਿੰਡ 'ਚ। ਮੈਂ ਕਿਹਾ ਪੱਥਰ ਤੁਹਾਡੇ ਨਾਂ ਦਾ ਲਾ ਦਾਂਗੇ, ਛੱਡੋ ਪਰੇ, ਮੇਰੀ ਤਾਂ ਪਹਿਲਾਂ ਹੀ ਬਹੁਤ ਚੜ੍ਹਾਈ ਹੈ। ਮੈਂ ਤਾਂ 17.5 ਸਾਲ ਦੀ ਚੜ੍ਹਾਈ ਕਰਤੀ ਸੀ ਜਦੋਂ ਕਲਾਕਾਰ ਬਣਾਤਾ ਸੀ, ਪਰ ਪਿੰਡ ਦਾ ਕੰਮ ਕਰਾ ਲਓ। ਸੋ ਪਿੰਡਾਂ ਦੇ ਕੰਮਾਂ ਨੂੰ ਆਪਾਂ ਨੇ ਤਰਜੀਹ ਦੇਣੀ ਹੈ। ਪਰ ਆਪਾਂ ਨੂੰ ਹੁਣ ਤੱਕ ਪਹਿਲਾਂ ਵਿਕਾਸ ਦੇ ਕੰਮਾਂ ਬਾਰੇ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਵਿਕਾਸ ਦੇ ਅਸਲੀ ਕੰਮ ਕਿਹੜੇ ਨੇ। 77 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਹਜੇ ਛੱਪੜ ਤੇ ਟੋਬੇ ਨਹੀਂ ਠੀਕ ਹੋਏ, ਉੱਥੇ ਹੀ ਫਿਰਦੇ ਆਂ ਅਸੀਂ। ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ 2014 ਚ ਸੰਗਰੂਰ ਤੋਂ, ਮੈਂ ਕਿਹਾ ਚਲੋ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਵਾਂਗੇ। 10-15 ਦਿਨ ਹੀ ਹੋਏ ਸੀ, ਮੇਰੇ ਕੋਲ ਪੰਚਾਇਤ ਆਈ ਇੱਕ ਪਿੰਡ ਦੀ, ਕਹਿੰਦੇ ਜੀ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ। ਕਹਿੰਦੇ ਵਧਾਈਆਂ ਜੀ। ਮੈਂ ਕਿਹਾ ਧੰਨਵਾਦ ਜੀ, ਵਧਾਈਆਂ ਤੁਹਾਨੂੰ ਵੀ। ਗ੍ਰਾਂਟ ਚਾਹੀਦੀ ਹੈ ਜੀ ਪਿੰਡ ਵਾਸਤੇ। ਮੈਂ ਕਿਹਾ ਜ਼ਰੂਰ ਦੇਵਾਂਗੇ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ। 3 ਲੱਖ ਚਾਹੀਦਾ ਜੀ। ਮੈਂ ਕਿਹਾ ਬਿਲਕੁਲ ਦੇਵਾਂਗੇ, ਲਿਆਓ ਮਤਾ ਪਾ ਦਿਓ, ਕਾਹਦੇ ਵਾਸਤੇ ਚਾਹੀਦਾ? ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕੀ ਗੱਲ, ਆਪਣੇ ਪਿੰਡ ਦੇ ਮੁਰਦਿਆਂ ਤੇ ਯਕੀਨ ਨਹੀਂ ਹੈਗਾ ਵੀ ਕਿਤੇ ਵਾਪਸ ਨਾ ਘਰੇ ਆ ਜਾਣ, ਪਿੰਡ ਨਾ ਮੁੜ ਆਉਣ ਵਾਪਸ ਘਰੇ? ਉਹ ਮੈਂ ਕਿਹਾ ਸਕੂਲ 'ਚ ਚਾਰ ਕਮਰੇ ਪਾ ਦਿੰਨੇ ਆ, ਸਕੂਲ 'ਚ ਬੈਂਚ ਬੱਚਿਆਂ ਦੇ ਬੈਠਣ ਵਾਸਤੇ ਦੇ ਦਿੰਨੇ ਆ, ਲਾਇਬ੍ਰੇਰੀ ਬਣਾ ਦਿੰਨੇ ਆ, ਆਰਓ ਵਾਲਾ ਪਾਣੀ ਬੱਚੇ ਪੀ ਲਿਆ ਕਰਨਗੇ, ਆਰਓ ਵਾਲਾ ਲਾ ਦਿੰਨੇ ਆ ਪਲਾਂਟ, ਮੁਹੱਲਾ ਕਲੀਨਿਕ ਵਾਲੇ ਪਾਸੇ ਜਾਂ ਕੋਈ ਡਿਸਪੈਂਸਰੀ ਠੀਕ ਕਰ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੀਆਂ ਤੁਸੀਂ ਸ਼ਮਸ਼ਾਨ ਘਾਟ ਤੋਂ ਬਿਨਾਂ ਗੱਲਾਂ ਕਹੀਆਂ, ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ, ਇਹੀ ਕੰਮ ਹੈ। ਕਹਿੰਦੇ ਜੀ ਫਿਰ ਸਾਡਾ ਕਸੂਰ ਨਹੀਂ ਹੈਗਾ, ਸਾਡੇ ਪਿੰਡ ਤਾਂ ਜਦੋਂ ਹੀ ਪੈਸੇ ਆਏ ਨੇ ਸ਼ਮਸ਼ਾਨ ਘਾਟ ਵਾਸਤੇ ਆਏ ਨੇ, ਸਾਨੂੰ ਤਾਂ ਐਂ ਲੱਗਦਾ ਬਸ ਕੱਲੇ ਸ਼ਮਸ਼ਾਨ ਘਾਟ ਨੂੰ ਪੈਸੇ ਦਿੰਦੇ ਹੁੰਦੇ।